ਚੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ, ਰੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ। ਨਾਗਣੀ ਗਿੱਧੇ ਦੇ ਵਿੱਚ ਵੇਲਦੀ ਫਿਰੇ, ਨਾਗਣੀ ਗਿੱਧੇ ਦੇ ਵਿੱਚ ਵੇਲਦੀ ਫਿਰੇ, ਨਾਗਣੀ। ਨੱਚਾਂ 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 ਨੀ ਮੈਂ ਅੱਖ ਵਾਂਗੂ ਬੱਚਾ, ਮੇਰੀ ਨੱਚ ਨਾਚ ਹੱਲੇ ਹੱਲੇ, ਨੀ ਮੈਂ ਗਿੱਧੇ ਵਿੱਚ ਨੱਚਾਂ ਹੋ ਗਈ ਬੱਲੇ ਬੱਲੇ, ਨੀ ਮੈਂ ਗਿੱਧੇ ਵਿੱਚ ਨੱਚਾਂ ਹੋ ਗਈ ਬੱਲੇ ਬੱਲੇ, ਨੀ ਮੈਂ ਗਿੱਧੇ ਵਿੱਚ।
ਗਿੱਧਾ ਗਿੱਧਾ ਕੀ ਲਾਇਆ ਰਕਾਨੇ, ਗਿੱਧਾ ਗਿੱਧਾ ਕੀ ਲਾਇਆ, ਅੱਖ ਪੱਟ ਕੇ ਦੇਖ ਰਕਾਨੇ, ਭਰਿਆ ਪਿਆਨ ਮੇਰਾ ਜੇ ਤੈਨੂੰ ਧੁੱਪ ਲੱਗਦੀ, ਤੇਰਾ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਤੇਰਾ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ। ਪਤਲਾ ਗੱਭਰੂ ਵੜਦਾ ਬੇਰੀਆਂ, ਪਤਲਾ ਗੱਭਰੂ ਨਾਰ ਬਗਾਨੀ ਦੀ ਤੈਂ ਤੇਰਾ ਮਾਰਿਆ ਚੜਿਆ ਕਿੱਕਰ ਤੇ, ਤੇਰਾ ਮਾਰਿਆ ਚੜਿਆ ਕਿੱਕਰ ਤੇ, ਤੈਂ ਦਾਤਣ ਨਾ ਕੀਤੀ ਵੀ ਮਾਰ ਕੇ ਲਾਂਘੀ ਕੋਲ ਦੀ, ਪਾਸਾ ਵੱਟ ਕੇ ਲਾਂਘੀ ਕੋਲ ਦੀ, ਯਾਰਾਂ ਦੀ ਕੁੱਟ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਚਿੱਟਾ ਚਿੱਟਾ ਦੋਨੇ ਭੈਣਾਂ ਨੱਚੀਏ ਸਹੁਰੇ ਨੱਚੀਏ। ਚਿੱਟਾ ਜਿਹਾ ਤੇਰਾ ਕੁੜਤਾ ਮੁੰਡਿਆ, ਚਿੱਟਾ ਜਿਹਾ ਤੇਰਾ ਕੁੜਤਾ ਮੁੰਡਿਆ, ਕਿਸ ਦਰਜੀ ਨੇ ਸੀਤਾ ਵੀ ਗਲਮੇ ਕੋਲੇ ਰੱਖੀਆਂ ਕਲੀਆਂ, ਗਲਮੇ ਕੋਲੇ ਰੱਖੀਆਂ ਕਲੀਆਂ, ਗੀਜੇ ਕੋਲੇ ਫੀਤਾ ਵੀ ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ। ਨੱਚੀਏ ਦਰਾਣੀਆਂ ਜਠਾਣੀਆਂ। ਹੈਲੋ ਹੈਲੋ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ। ਸਾਡਾ ਸੋਹਣਾ ਦੇਸ ਪੰਜਾਬ, ਉੱਥੇ ਖਿੜਿਆ ਫੁੱਲ ਗੁਲਾਬ, ਐਸੀ ਪਿਆਰ ਵਾਲੀ ਬੀਨ ਵਜਾ ਮੁੰਡਿਆ, ਇਹਨੂੰ ਕੀਲ ਕੇ, ਇਹਨੂੰ ਕੀਲ ਕੇ ਪਟਾਰੀ ਵਿੱਚ ਪਾਓ ਮੁੰਡਿਆ, ਇਹਨੂੰ ਕੀਲ ਕੇ, ਕੀਰ ਕੇ, ਕੀਰ ਕੇ, ਕੀਰ ਕੇ ਨੀ ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ। ਗਨੇਰੀਆਂ ਗਨੇਰੀਆਂ ਗਨੇਰੀਆਂ, ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਗਨੇਰੀਆਂ ਗਨੇਰੀਆਂ ਗਨੇਰੀਆਂ, ਕਾਲੀ ਪੱਗ ਬੰਨ ਲੈਣ ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ। ਕਾਲੀ ਪੱਗ ਬੰਨ ਲੈਣ ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ। ਵਗਦੀ ਨਦੀ ਦੇ ਵਿੱਚ ਚੀਣਾ ਵਿੱਚ ਵਾਰਾ, ਦੇਖ ਦਿਉਰਾ ਦੇਖ ਤੈਨੂੰ ਰੱਖਾਂ ਵੇ ਕੁਮਾਰਾ, ਦੇਖ ਦਿਉਰਾ ਦੇਖ ਤੈਨੂੰ ਰੱਖਾਂ ਵੇ ਕੁਮਾਰਾ। ਵਗਦੀ ਨਦੀ ਦੇ ਵਿੱਚ ਚੀਣਾ ਵੇ ਹਵੇਲੀ, ਦੇਖ ਦਿਉਰਾ ਦੇਖ ਤੈਨੂੰ ਲਿਆਵਾਂ ਵੇ ਸਵੇਲੀ, ਦੇਖ ਦਿਉਰਾ ਦੇਖ ਤੈਨੂੰ ਲਿਆਵਾਂ ਵੇ ਸਵੇਲੀ। ਵਗਦੀ ਨਦੀ ਦੇ ਵਿੱਚ ਵਾਰੀ ਤੈਨੂੰ ਲਿਖ ਦੇ ਲੇਖਾਂ। ਚਿੱਟੀ ਚਿੱਟੀ ਚਾਦਰ ਉੱਤੇ ਲਾਲ ਲਾਲ ਬੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਮੈਂ ਤੇ ਦਰਾਣੀ ਗਿੱਧਾ ਜੱਟੀਆਂ ਦਾ, ਦੇਖ ਸਕੀਨਾ ਕਰਕੇ ਗਿੱਧਾ ਜੱਟੀਆਂ ਦਾ। ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੱਡੀ ਤਾਂ ਮੇਰੀ ਕੌਲ ਕੰਚ ਦੀ, ਗੂਠੇ ਤੇ ਸਰਨਾਮਾ ਵੀ ਲਿਖ ਲਿਖ ਪਾਵਾਂ।
ਹਾਂ, ਖੋਲੋ ਭਾਈ ਮਾੜਾ ਜਿਹਾ। ਹਾਂ, ਖੋਲ੍ਹ।
ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਐਮ ਮੈਡਮ।
ਬਈ ਇਧਰੋਂ ਰੁਮਾਲ ਹਿੱਲਿਆ, ਮੇਰੀ ਇਧਰੋਂ ਹਿੱਲੀ ਫੁਲਕਾਰੀ।